ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਮਹਿਮਾ ਬਹੁਤ ਹੀ ਨਿਆਰੀ ਹੈ ਜੀ। ਜਿਹੜਾ ਵੀ ਇਸ ਦਰ ਦੇ ਉੱਤੇ ਸ਼ਰਧਾ ਦੇ ਨਾਲ ਆ ਗਿਆ ਤੇ ਆ ਕੇ ਅਰਦਾਸ ਕੀਤੀ ਤੇ ਫਿਰ ਜਾਪ ਕੀਤਾ, ਫਿਰ ਖੰਡੇ ਵਾਲੇ ਬਾਪੂ ਨੇ ਉਹਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ, ਉਹਨਾਂ ਨੂੰ ਕਦੇ ਖਾਲੀ ਨਹੀਂ ਮੋੜਿਆ। ਖਾਲਸਾ ਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਖਾਲਸਾ ਜੀ, ਅੱਜ ਤੁਹਾਨੂੰ ਬਹੁਤ ਹੀ ਅਹਿਮ ਜਾਣਕਾਰੀ ਦੇਵਾਂਗੇ, ਬਹੁਤ ਹੀ ਵਧੀਆ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਨੂੰ ਤੁਸੀਂ ਸੁਣ ਕੇ ਬੜੇ ਖੁਸ਼ ਹੋਵੋਗੇ। ਖਾਲਸਾ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਘਰ 'ਚ ਲੂਣ ਦੀ ਵਰਤੋਂ ਸਵਾਦ ਵਧਾਉਣ ਲਈ ਕੀਤੀ ਜਾਂਦੀ ਹੈ। ਅਸੀਂ ਘਰ ਦੇ ਵਿੱਚ ਲੂਣ ਦੀ ਵਰਤੋਂ ਆਪਣੇ ਭੋਜਨ ਨੂੰ ਸਵਾਦ ਬਣਾਉਣ ਲਈ ਕਰਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਲੂਣ ਨਾ ਸਿਰਫ ਭੋਜਨ ਦਾ ਸਵਾਦ ਵਧਾਉਂਦਾ ਹੈ, ਸਗੋਂ ਇਹ ਤੁਹਾਨੂੰ ਨੈਗੇਟਿਵ ਸ਼ਕਤੀਆਂ ਤੋਂ ਵੀ ਦੂਰ ਰੱਖਦਾ ਹੈ। ਖਾਲਸਾ ਜੀ, ਭੋਜਨ ਦੇ ਵਿੱਚ ਨਮਕ ਹੈ ਜੋ ਇਕੱਲੇ ਸਵਾਦ ਵਧਾਉਣ ਦੇ ਲਈ ਨਹੀਂ, ਸਗੋਂ ਸਾਨੂੰ ਬੁਰੀਆਂ ਸ਼ਕਤੀਆਂ ਤੋਂ ਵੀ ਬਚਾਉਂਦਾ ਹੈ। ਖਾਲਸਾ ਜੀ, ਜੋ ਅੱਜ ਸਾਰੀ ਗੱਲਬਾਤ ਹੈ ਨਮਕ ਦੇ ਰਿਲੇਟਡ ਕਰਾਂਗੇ। ਨਮਕ ਦੇ ਨਾਲ ਸਾਨੂੰ ਕੀ ਫਾਇਦੇ ਹੋ ਸਕਦੇ ਹਨ, ਨਮਕ ਸਾਨੂੰ ਕਿਵੇਂ ਤੇ ਕਿਸ ਤਰੀਕੇ ਨਾਲ ਵਰਤਣਾ ਚਾਹੀਦਾ ਹੈ। ਖਾਲਸਾ ਜੀ, ਉਸ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਜੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਸਾਡੀ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਓ, ਤਾਂ ਜੋ ਸਾਡੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਤੇ ਬੜੀ ਹੀ ਆਸਾਨੀ ਨਾਲ ਪਹੁੰਚ ਜਾਵੇ। ਖਾਲਸਾ ਜੀ, ਵੀਡੀਓ ਚੰਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਸੁਝਾਅ ਵੀ ਜ਼ਰੂਰ ਦਿਆ ਕਰੋ, ਜਾਂ ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਆ ਕਰੋ। ਖਾਲਸਾ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਘਰ ਵਿੱਚ ਲੂਣ ਦੀ ਵਰਤੋਂ ਭੋਜਨ ਦਾ ਸਵਾਦ ਵਧਾਉਣ ਲਈ ਕਰਦੇ ਹਾਂ, ਪਰ ਤੁਸੀਂ ਕੀ ਜਾਣਦੇ ਹੋ ਕਿ ਲੂਣ ਨਾ ਸਿਰਫ ਭੋਜਨ ਦਾ ਸਵਾਦ ਵਧਾਉਂਦਾ ਹੈ, ਸਗੋਂ ਇਹ ਨੈਗੇਟਿਵ ਸ਼ਕਤੀਆਂ ਤੋਂ ਸਾਨੂੰ ਦੂਰ ਰੱਖਦਾ ਹੈ। ਆਪਾਂ ਇਹ ਗੱਲ ਕਰ ਰਹੇ ਸੀ, ਸਗੋਂ ਇਹ ਨੈਗੇਟਿਵ ਸ਼ਕਤੀਆਂ ਨੂੰ ਵੀ ਦੂਰ ਰੱਖਦਾ ਹੈ। ਜੋ ਸਾਡੇ ਭੋਜਨ ਵਿੱਚ ਯੂਜ਼ ਹੋਣ ਵਾਲਾ ਨਮਕ ਹੈ, ਇਹ ਸਾਨੂੰ ਪੋਜ਼ੀਟਿਵ ਸ਼ਕਤੀ ਨੂੰ ਪ੍ਰਦਾਨ ਕਰਦਾ ਹੈ, ਪੋਜ਼ੀਟਿਵ ਐਨਰਜੀ ਸੰਚਾਰ ਕਰਦਾ ਹੈ ਅਤੇ ਘਰ ਵਿੱਚ ਖੁਸ਼ਹਾਲੀ ਵਧਾਉਣ ਵਿੱਚ ਮਦਦ ਕਰਦਾ ਹੈ। ਖਾਲਸਾ ਜੀ, ਲੂਣ ਨੂੰ ਕਦੇ ਵੀ ਧਾਤ ਦੇ ਭਾਂਡੇ ਵਿੱਚ ਨਹੀਂ ਰੱਖਣਾ ਚਾਹੀਦਾ। ਕਿਸੇ ਵੀ ਧਾਤ ਦੇ ਭਾਂਡੇ 'ਚ ਲੂਣ ਨੂੰ ਨਹੀਂ ਰੱਖਣਾ।
ਨਮਕ ਨੂੰ ਹਮੇਸ਼ਾ ਕੱਚ ਦੇ ਭਾਂਡੇ ਵਿੱਚ ਰੱਖਣਾ ਚਾਹੀਦਾ ਹੈ। ਲੂਣ ਹੈ ਜੋ ਸਾਡਾ, ਇਹਨੂੰ ਹਮੇਸ਼ਾ ਹੀ ਕੱਚ ਦੇ ਭਾਂਡੇ ਵਿੱਚ ਹੀ ਰੱਖਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ ਅਤੇ ਘਰ 'ਚ ਕਦੇ ਵੀ ਧਨ ਦੀ ਕਮੀ ਨਹੀਂ ਹੁੰਦੀ। ਖਾਲਸਾ ਜੀ, ਆਪਾਂ ਅੱਜ ਤੁਹਾਨੂੰ ਦੋ ਤਿੰਨ ਗੱਲਾਂ ਦੱਸਾਂਗੇ, ਦੋ ਤਿੰਨ ਤਰੀਕੇ ਦੱਸਾਂਗੇ ਕਿ ਕਿਹੜੀ-ਕਿਹੜੀ ਚੀਜ਼ ਲਈ ਕਿਵੇਂ-ਕਿਵੇਂ ਲੂਣ ਦੀ ਵਰਤੋਂ ਕਰਨੀ ਹੈ। ਹੁਣ ਆਪਾਂ ਗੱਲ ਕਰਦੇ ਹਾਂ, ਪਹਿਲਾਂ ਆਪਾਂ ਘਰ ਤੋਂ ਸ਼ੁਰੂਆਤ ਕਰਦੇ ਹਾਂ। ਘਰ ਦੀਆਂ ਜੋ ਨੈਗੇਟਿਵ ਸ਼ਕਤੀਆਂ ਨੇ ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾਂਦਾ ਹੈ। ਖਾਲਸਾ ਜੀ, ਨਮਕ ਹਰ ਘਰ ਵਿੱਚ ਵਰਤਿਆ ਜਾਂਦਾ ਹੈ। ਨਮਕ ਨੈਗੇਟਿਵ ਊਰਜਾ ਨੂੰ ਘਰ ਤੋਂ ਦੂਰ ਰੱਖਣ ਵਿੱਚ ਮਦਦ ਕਰਦਾ ਹੈ। ਨਮਕ ਨੈਗੇਟਿਵ ਊਰਜਾ ਨੂੰ ਆਪਣੇ ਘਰ ਤੋਂ ਦੂਰ ਰੱਖਣ ਲਈ ਤੁਹਾਨੂੰ ਆਪਣੇ ਬਾਥਰੂਮ ਦੇ ਵਿੱਚ ਇੱਕ ਕੱਚ ਦੇ ਕਟੋਰੇ ਵਿੱਚ, ਜਿਹਨੂੰ ਆਪਾਂ ਸੇਂਧਾ ਨਮਕ ਕਹਿ ਕੇ ਦਿੰਨੇ ਆ ਜਾਂ ਸਮੁੰਦਰੀ ਨਮਕ, ਰੱਖਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਨੈਗੇਟਿਵ ਸ਼ਕਤੀਆਂ ਘਰ ਤੋਂ ਦੂਰ ਰਹਿੰਦੀਆਂ ਨੇ ਤੇ ਪੂਰੇ ਘਰ ਵਿੱਚ ਜਿਹੜੀ ਆ ਪੋਜ਼ੀਟਿਵ ਸ਼ਕਤੀ ਦਾ ਪ੍ਰਭਾਵ ਰਹਿੰਦਾ ਹੈ। ਖਾਲਸਾ ਜੀ, ਆਪਣੇ ਬਾਥਰੂਮ ਦੇ ਵਿੱਚ ਕੱਚ ਦੇ ਕਿਸੇ ਭਾਂਡੇ ਵਿੱਚ ਜਿਹੜਾ ਸੇਂਧਾ ਨਮਕ ਆ, ਅੱਜ ਕੱਲ੍ਹ ਉਪਾਅ ਕਹਿ ਰਹੇ ਨੇ, ਅੱਜ ਕੱਲ੍ਹ ਸੁਝਾਅ ਵੀ ਦੇ ਰਹੇ ਨੇ ਕਿ ਚਿੱਟੇ ਨਮਕ ਨਾਲੋਂ ਜਿਹੜਾ ਸੇਂਧਾ ਨਮਕ ਆ ਉਹ ਖਾਣੇ ਦੇ ਵਿੱਚ ਵਰਤਿਆ ਜਾਵੇ, ਉਹਦੇ ਨਾਲ ਜਿਹੜਾ ਨੁਕਸਾਨ ਘੱਟ ਹੁੰਦਾ ਹੈ ਸਾਡੇ ਸਰੀਰ ਨੂੰ। ਇਸ ਕਰਕੇ ਇਹਨਾਂ ਨੇ ਵੀ ਉਹੀ ਕਿਹਾ ਹੈ, ਤੁਸੀਂ ਜਿਹੜਾ ਸੇਂਧਾ ਨਮਕ ਆ ਉਹੀ ਹੀ ਵਰਤੋ। ਖਾਲਸਾ ਜੀ, ਅਗਲੀ ਗੱਲ ਹੈ ਕਿ ਨਮਕ ਜਿਹੜੇ ਪੈਸੇ ਦੀ ਕਮੀ ਨੂੰ ਕਿਵੇਂ ਦੂਰ ਕਰਦਾ ਹੈ। ਜੇ ਸਾਡੇ ਘਰ ਵਿੱਚ ਪੈਸੇ ਦੀ ਕਮੀ ਹੈ ਤਾਂ ਉਸ ਨੂੰ ਇਹ ਕਿਵੇਂ ਦੂਰ ਕਰਦਾ ਹੈ। ਜੇਕਰ ਕੋਈ ਵਿਅਕਤੀ ਆਰਥਿਕ ਸੰਕਟ ਵਿੱਚੋਂ ਗੁਜ਼ਰ ਰਿਹਾ ਹੈ, ਖਾਲਸਾ ਜੀ, ਹਰ ਘਰ ਤਾਂ ਲੂਣ ਇੱਕ ਕਾਰਗਰ ਉਪਾਅ ਹੈ। ਇਸ ਦੇ ਲਈ ਸੀਸੇ ਦੇ ਕਟੋਰੇ ਦੇ ਵਿੱਚ ਦੋ ਚਮਚ ਅਤੇ ਨਾਲ ਚਾਰ ਪੰਜ ਲੌਂਗ ਪਾ ਕੇ ਘਰ ਦੇ ਵਿੱਚ ਅਜਿਹੇ ਕੋਨੇ ਵਿੱਚ ਰੱਖੋ ਜਿੱਥੇ ਕੋਈ ਹੋਰ ਨਾ ਦੇਖ ਸਕੇ। ਇਸ ਤਰ੍ਹਾਂ ਕਰਨ ਨਾਲ ਧਨ ਦੀ ਆਮਦਨ ਚੰਗੀ ਤਰ੍ਹਾਂ ਨਾਲ ਸ਼ੁਰੂ ਹੁੰਦੀ ਹੈ ਤੇ ਆਰਥਿਕ ਤੰਗੀ ਆ ਜਿਹੜੀ ਉਹ ਦੂਰ ਹੋ ਜਾਂਦੀ ਹੈ। ਖਾਲਸਾ ਜੀ, ਦੁਬਾਰਾ ਫਿਰ ਸੁਣ ਲਓ, ਇੱਕ ਕੱਚ ਦੇ ਕਟੋਰੇ ਦੇ ਵਿੱਚ ਨਮਕ ਨੂੰ ਪਾਉਣਾ ਹੈ ਤੇ ਨਾਲ ਉਹਦੇ ਵਿੱਚ ਚਾਰ ਪੰਜ ਲੌਂਗ ਪਾ ਕੇ ਘਰ ਦੇ ਇਹੋ ਜਿਹੇ ਕੋਨੇ ਵਿੱਚ ਰੱਖਣਾ ਹੈ ਜਿੱਥੇ ਤੁਹਾਡੇ ਤੋਂ ਇਲਾਵਾ ਉਹ ਉਸ ਨੂੰ ਹੋਰ ਕੋਈ ਨਾ ਦੇਖੇ। ਇਸ ਤਰ੍ਹਾਂ ਤੁਹਾਡੇ ਧਨ ਦੀ ਜਿਹੜੀ ਕਮੀ ਹੈ ਉਹ ਦੂਰ ਹੋ ਜਾਵੇਗੀ ਤੇ ਧਨ ਦੇ ਵਿੱਚ ਵਾਧਾ ਹੋਵੇਗਾ। ਖਾਲਸਾ ਜੀ, ਕਈ ਵੀਰ ਭੈਣ ਕਹਿੰਦੇ ਨੇ ਸਾਨੂੰ ਬਹੁਤ ਤਣਾਅ ਰਹਿੰਦਾ ਹੈ, ਸਾਡਾ ਸਰੀਰ ਆ ਜਿਹੜਾ ਡਿੱਗਿਆ ਡਿੱਗਿਆ ਰਹਿੰਦਾ ਹੈ, ਸਾਡੇ ਸਰੀਰ ਦੇ ਵਿੱਚ ਜਾਨ ਨਹੀਂ ਰਹਿੰਦੀ, ਆਪਾਂ ਉਹਨਾਂ ਲਈ ਵੀ ਇੱਕ ਨਮਕ ਦਾ ਉਪਾਅ ਦੱਸ ਰਹੇ ਹਾਂ। ਜੇਕਰ ਕੋਈ ਵਿਅਕਤੀ ਤਣਾਅ 'ਚ ਗੁਜ਼ਰਿਆ ਹੈ ਤਾਂ ਉਸ ਵਿਅਕਤੀ ਨੂੰ ਸਵੇਰੇ ਇਸ਼ਨਾਨ ਕਰਦੇ ਸਮੇਂ, ਜਦੋਂ ਆਪਾਂ ਇਸ਼ਨਾਨ ਕਰਦੇ ਹਾਂ, ਆਪਾਂ ਨਹਾਉਂਦੇ ਹਾਂ, ਅੰਮ੍ਰਿਤ ਵੇਲੇ ਇਸ਼ਨਾਨ ਕਰਦੇ ਹਾਂ ਜਾਂ ਦਿਨ 'ਚ ਜਦੋਂ ਵੀ ਆਪਾਂ ਇਸ਼ਨਾਨ ਕਰਦੇ ਹਾਂ ਤਾਂ ਨਹਾਉਣ ਵਾਲੇ ਪਾਣੀ ਦੇ ਵਿੱਚ ਚੁਟਕੀ ਭਰ ਨਮਕ ਮਿਲਾ ਲੈਣਾ ਚਾਹੀਦਾ ਹੈ। ਅਜਿਹਾ ਕਰਨ ਨਾਲ ਵਿਅਕਤੀ ਦਾ ਤਣਾਅ ਦੂਰ ਹੁੰਦਾ ਹੈ ਤੇ ਸਰੀਰ ਦੇ ਅੰਦਰ ਪੋਜ਼ੀਟਿਵ ਸ਼ਕਤੀ ਦਾ ਪ੍ਰਭਾਵ ਪੈਦਾ ਹੈ ਪੈਂਦਾ ਹੈ। ਖਾਲਸਾ ਜੀ, ਸਭ ਤੋਂ ਚੰਗੀ ਗੱਲ ਹੈ ਕਿ ਇਹ ਸਾਰੇ ਪਰਿਵਾਰ ਦੀ ਭਲਾਈ ਦੇ ਲਈ ਨਮਕ ਨੂੰ ਕਿਸ ਤਰ੍ਹਾਂ ਵਰਤਣਾ ਚਾਹੀਦਾ ਹੈ। ਜੇਕਰ ਪਰਿਵਾਰ ਵਿੱਚ ਕਿਸੇ ਨਾ ਕਿਸੇ ਗੱਲ ਪਿੱਛੇ ਝਗੜਾ ਕਲੇਸ਼ ਹੁੰਦਾ ਰਹਿੰਦਾ ਹੈ ਤਾਂ ਵਿਅਕਤੀ ਨੂੰ ਚੂਰਨ ਵਾਲੇ ਪਾਣੀ ਵਿੱਚ ਇੱਕ ਚੁਟਕੀ ਕਾਲਾ ਨਮਕ ਮਿਲਾ ਕੇ ਸਾਫ਼ ਕਰਨਾ ਚਾਹੀਦਾ ਹੈ। ਅਜਿਹਾ ਕਰਨ ਨਾਲ ਘਰ ਵਿੱਚ ਪੋਜ਼ੀਟਿਵ ਊਰਜਾ ਪ੍ਰਭਾਵ ਵੱਧਦਾ ਹੈ। ਪਰ ਇਹ ਉਪਾਅ ਹਰ ਰੋਜ਼ ਕਰਨ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਕੁਝ ਗੱਲਾਂ ਕਰਕੇ ਇਹ ਉਪਾਅ ਹਰ ਰੋਜ਼ ਨਹੀਂ ਕਰ ਪਾਉਂਦੇ, ਤਾਂ ਇਹ ਉਪਾਅ ਤੁਸੀਂ ਮੰਗਲਵਾਰ ਨੂੰ ਕਰ ਸਕਦੇ ਹੋ। ਪਾਣੀ ਦੇ ਵਿੱਚ ਪਾ ਕੇ ਸਾਫ਼ ਕਰਨਾ ਚਾਹੀਦਾ ਹੈ। ਖਾਲਸਾ ਜੀ, ਹਰ ਘਰ ਦੇ ਇੱਕ ਨਾ ਇੱਕ ਬਿਮਾਰੀ ਚੱਲ ਰਹੀ ਹੈ, ਹਰ ਘਰ ਵਿੱਚ ਦਵਾਈਆਂ ਚੱਲ ਰਹੀਆਂ ਨੇ, ਉਹਨਾਂ ਨੂੰ ਵੀ ਪਰਿਵਾਰ ਦੀ ਸਿਹਤ ਸੁਧਾਰਨ ਲਈ ਨਮਕ ਨੂੰ ਵਰਤਿਆ ਜਾਂਦਾ ਹੈ। ਜੇਕਰ ਤੁਹਾਡੇ ਪਰਿਵਾਰ ਵਿੱਚ ਕੋਈ ਮੈਂਬਰ ਬਾਰ-ਬਾਰ ਬਿਮਾਰ ਹੋ ਜਾਂਦਾ ਹੈ ਜਾਂ ਲੰਮੇ ਸਮੇਂ ਤੋਂ ਬਿਮਾਰ ਪਿਆ ਹੈ, ਤਾਂ ਇਸ ਲਈ ਆਪਾਂ ਆਪਣੇ ਬਿਸਤਰੇ ਦੇ ਕੋਲ ਕੱਚ ਦੀ ਭਰੀ ਬੋਤਲ ਰੱਖੋ ਅਤੇ ਹਰ ਮਹੀਨੇ ਇਸ ਨੂੰ ਬਦਲੋ। ਧਾਰਮਿਕ ਗ੍ਰੰਥਾਂ ਦੇ ਅਨੁਸਾਰ ਅਜਿਹਾ ਕਰਨ ਨਾਲ ਬਿਮਾਰ ਵਿਅਕਤੀ ਦੀ ਸਿਹਤ ਵਿੱਚ ਸੁਧਾਰ ਹੋ ਜਾਂਦਾ ਹੈ। ਅਜਿਹਾ ਉਦੋਂ ਤੱਕ ਕਰਨਾ ਪੈਂਦਾ ਹੈ ਜਦੋਂ ਤੱਕ ਵਿਅਕਤੀ ਪੂਰੀ ਤਰ੍ਹਾਂ ਠੀਕ ਨਹੀਂ ਹੋ ਜਾਂਦਾ। ਖਾਲਸਾ ਜੀ, ਇਹ ਜਿਹੜੀਆਂ ਗੱਲਾਂ ਨੇ ਆਪਣੇ ਵੱਲੋਂ ਨਹੀਂ ਸੁਣਾਈਆਂ, ਇਹ ਧਾਰਮਿਕ ਗ੍ਰੰਥਾਂ ਵਿੱਚ, ਵੈਦਾਂ ਵਿੱਚ ਜਿਹੜੇ ਨਮਕ ਦੇ ਉਪਾਅ ਨੇ, ਜਿਹੜੇ ਲਿਖੇ ਗਏ ਨੇ, ਜਿਹੜੀ ਅਸੀਂ ਇਹ ਜਾਣਕਾਰੀ ਤੁਹਾਨੂੰ ਦਿੱਤੀ ਹੈ, ਇਹ ਲੋਕਾਂ ਦੀਆਂ ਜਿਹੜੀਆਂ ਆਮ ਧਾਰਨਾਵਾਂ ਨੇ ਉਹਨਾਂ ਤੇ ਆਧਾਰਿਤ ਹੈ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।